ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਹਾਂ ਜੀ ਮਾਨਸਾ ਪੈਲਸ ਦੇ ਵਿੱਚ ਗੱਡੀ ਲੈ ਕੇ। ਮੈਂ ਸੋਚਿਆ ਕਰਦਾ ਸੀ ਪੈਲਸ ਦੇ ਮੂਹਰੇ ਗੱਡੀਆਂ ਖੜੀਆਂ ਦੇਖ ਕੇ, ਯਾਰ ਕਿਤੇ ਆਪਣੀ ਵੀ ਗੱਡੀ ਪੈਲਸ ਦੇ ਵਿੱਚ ਜਾਊਗੀ ਕੰਮ ਵਾਸਤੇ ਵੇਟਰ ਲੈ ਕੇ, ਲੇਕਿਨ ਅੱਜ ਵਾਹਿਗੁਰੂ ਨੇ ਸੁਣ ਲਈ, ਆਪਾਂ ਗਏ ਹੋਏ ਆਂਗੇ ਜੀ ਵੇਟਰ ਲੈ ਕੇ ਪੈਲਸ ਦੇ ਵਿੱਚ ਮਾਨਸਾ। ਤੇ ਤੁਹਾਨੂੰ ਪੈਲਸ ਦੀ ਅੰਦਰੋਂ ਲੁੱਕ ਦਿਖਾਉਣਾ ਗਿਆ ਕਿੱਦਾਂ ਦੀ ਲੁੱਕ ਆ ਗਈ। ਤੇ ਪੈਲਸ ਬਹੁਤ ਸੋਹਣਾ ਜੀ, ਠੀਕ ਹੈ। ਹਾਂਜੀ ਦੋਸਤੋ, ਇਹ ਆ ਗਿਆ ਜੀ, ਇਹ ਗੱਡੀ ਆ ਰਹੀ ਆ ਕੰਮ ਮਾਨਸਾ ਕੈਂਚੀਆਂ ਨੂੰ, ਬਠਿੰਡਾ ਕੈਂਚੀਆਂ ਵੱਲ। ਤੇ ਆਹ ਆ ਗਈ ਇਧਰੋਂ ਬਾਜ਼ਾਰ ਵਾਲੀ ਸਾਈਡ ਮਾਨਸਾ। ਇਸ ਪੈਲਸ ਦੇ ਵਿੱਚ ਆਏ ਹੋਏ ਆ ਜੀ ਆਪਾਂ, ਤੇ ਅੰਦਰੋਂ ਲੁੱਕ ਬਹੁਤ ਸੋਹਣੀ ਆ ਇਸ ਪੈਲਸ ਦੀ। ਤੇ ਮੈਂ ਤੁਹਾਨੂੰ ਬਾਹਰੋਂ ਦਿਖਾਉਣਾ ਗਾ ਇੱਕ ਵਾਰ। ਇਹ ਪੈਲਸ ਆ ਜੀ ਇੰਡੀਅਨ। ਇਹ ਸਾਰਾ ਪਾਰਕਿੰਗ ਏਰੀਆ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਏਰੀਆ ਹੈਗਾ। ਬਕਾਇਦਾ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਹੈਗਾ, ਵਾਹਨਾਂ ਤੇ ਸਮਾਨ ਦੀ ਸਾਡੀ ਕੋਈ ਕਿਸੇ ਵੀ ਸਮੱਗਰੀ ਦੀ ਜ਼ਿੰਮੇਵਾਰੀ ਨਹੀਂ ਹੈਗੀ। ਇਹ ਤੁਸੀਂ ਪੜ੍ਹ ਸਕਦੇ ਹੋ। ਪਾਰਕ ਤੋਂ you are, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਇਸ ਚੀਜ਼ ਦੀ, ਇਹ ਆਪਦਾ ਧਿਆਨ ਜ਼ਰੂਰ ਰੱਖਿਓ। ਦੇਖੋ ਖਜੂਰਾਂ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇਗੀਆਂ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਤੇ ਜਦੋਂ ਆਪਾਂ ਇੱਧਰੋਂ ਜਾਂਦੇ ਹਾਂ, ਮੇਨ ਸਵਾਗਤੀ ਗੇਟ ਹੈ, ਅੰਦਰ ਵੜ ਕੇ ਲੁੱਕ ਦਿਖਾਣਾ ਤੁਹਾਨੂੰ। ਆਹ ਦੇਖੋ ਜੀ, ਜਦੋਂ ਆਪਾਂ ਅੰਦਰ ਵੜਦੇ ਆਂਗੇ ਪਾਰਕ ਤੋਂ ਬਾਅਦ ਪੈਲਸ ਦੇ ਅੰਦਰ ਐਂਟਰ ਹੁੰਦੇ ਆ, ਇਹ ਸਵਾਗਤੀ ਗੇਟ ਆ, ਦੇਖ ਸਕਦੇ ਹੋ ਤੁਸੀਂ ਕਿੰਨਾ ਘੈਂਟ ਆ, ਬਹੁਤ ਸੋਹਣਾ ਲੱਗਦਾ ਗਾ। ਆਹ ਦੇਖੋ, ਦੇਖੋ ਬਾਈ ਨੇ ਐਨ ਪੂਰੀ ਰੀਝ ਨਾਲ ਸ਼ਿੰਗਾਰਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ। ਹਾਂਜੀ ਦੋਸਤੋ, ਆਪਾਂ ਸਵਾਗਤੀ ਗੇਟ ਦੇ ਅੰਦਰ ਆ ਗਏ ਆਂਗੇ। ਤੁਸੀਂ ਦੇਖ ਸਕਦੇ ਹੋਗੇ ਆਪਣੇ ਬੈਕ ਸਾਈਡ ਤੇ ਕਿੰਨੇ ਸੋਹਣੇ ਸੋਹਣੇ ਫੁੱਲ ਸਜਾਵਟ ਕੀਤੀ ਹੋਈ ਹੈਗੀ। ਆਹ ਦੇਖੋ, ਤੇ ਉੱਪਰ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ, ਹਾਂ, ਕਿਉਂਕਿ ਜਦੋਂ ਆਪਾਂ ਪੈਲਸ ਦੇ ਅੰਦਰ ਐਂਟਰ ਹੁੰਦੇ ਆਂਗੇ, ਇਹ ਚੀਜ਼ਾਂ ਦੇਖ ਕੇ ਬੜਾ ਮਨ ਖੁਸ਼ ਹੁੰਦਾ ਹੈਗਾ। ਉੱਪਰ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਹੈਗੀ। ਆਜੋ ਆਪਾਂ ਅੰਦਰ ਦਿਖਾਣੇਗੇ ਤੁਹਾਨੂੰ। ਆਹ ਦੇਖੋ, ਜਦੋਂ ਰਾਤ ਨੂੰ ਪ੍ਰੋਗਰਾਮ ਹੁੰਦਾ ਹੋਊਗਾ, ਇਹ ਪੂਰਾ ਜਗਮਗ ਕਰਦਾ ਹੋਣਾ, ਕਿੰਨਾ ਸੋਹਣਾ ਲੱਗਦਾ ਹੋਣਾ। ਆਹ ਦੇਖੋ, ਆਹ ਗਿਟਾਰਾਂ ਜਿਹੀਆਂ ਵਾਲੀਆਂ ਭੈਣਾਂ ਖੜੀਆਂ ਨੇ। ਆਹ ਦੇਖੋ, ਬਾਹਰਲੀ ਕੰਟਰੀ ਦੀਆਂ ਸੀਨਰੀਆਂ ਵਗੈਰਾ ਲਾਈਆਂ ਨੇ, ਬੜੇ ਬੜੇ ਸੀਸੇ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸਜਾਇਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਤੁਹਾਨੂੰ ਦਿਖਾਣੇ ਹੈਗੇ ਹੁਣ ਅੰਦਰਲਾ ਹਿੱਸਾ ਇਹਦਾ। ਬਕਾਇਦਾ ਇੱਥੇ ਲਿਖ ਕੇ ਲਾਇਆ ਹੋਇਆ ਹੈਗਾ ਵੀ ਅਸਲਾ ਲੈ ਕੇ ਅੰਦਰ ਜਾਣਾ ਸਖਤ ਮਨਾ ਹੈ, ਠੀਕ ਹੈ। ਬਸ ਲੈ ਵੀ ਜਾਂਦੇ ਨੇਗੇ ਕਈ ਵਾਰ, ਐਂ ਖਾਧੀ ਪੀਤੀ ਚੱਲ ਜਾਂਦੀ ਹੈ, ਨੁਕਸਾਨ ਹੋ ਜਾਂਦਾ। ਹੋਰ ਤਾਂ ਇਹਨਾਂ ਨੂੰ ਕੀ ਵਿਚਾਰਿਆਂ ਨੂੰ ਜ਼ੋਰ ਲੱਗਦਾ ਕਹਿ ਕਹਿਣਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਹੋਇਆ ਜੀ ਪੈਲਸ। ਆਹ ਦੇਖੋ, ਇੱਦਾਂ ਕਾਲੇ ਕਾਲੇ ਮੂੰਹ ਵੀ ਰੱਖੇ ਹੋਏ ਨੇਗੇ, ਬੁਰੀ ਨਜ਼ਰ ਵਾਲੇ ਕਹਿੰਦਾ ਤੇਰਾ ਮੂੰਹ ਕਾਲਾ। ਬਹੁਤ ਸੋਹਣੀ ਲੁੱਕ ਬਣਾਈ ਹੋਈ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋਗੇ। ਆਹ ਖੜ੍ਹੇ ਹਾਂ ਆਪਾਂ ਜੀ। ਇਹ ਜਦੋਂ ਆਪਾਂ ਐਂਟਰ ਹੁੰਨੇ ਆਂਗੇ, ਉਹ ਚੀਜ਼ ਹੈਗੀ। ਹੁਣ ਆਪਾਂ ਆ ਗਏ ਅੰਦਰ ਜੀ, ਸ਼ੈੱਡ ਦੇ ਥੱਲੇ ਜੋ ਇਹਦਾ ਸ਼ੈੱਡ ਆ। ਇੱਥੇ ਹੁੰਦੀ ਹੈ ਮਿਲਣੀ ਜੀ, ਜਦੋਂ ਰਿਸ਼ਤੇਦਾਰ ਆਉਂਦੇ ਨੇ ਮਿਲਣੀ ਨਹੀਂ ਕਰਾਉਂਦੇ ਹੁੰਦੇ। ਆਹ ਦੇਖੋ, ਛੋਟੀ ਸਟੇਜ ਬਣਾਈ ਹੋਈ ਹੈ, ਬਹੁਤ ਸੋਹਣੀ ਬਣੀ ਹੋਈ ਹੈ ਸਟੇਜ। ਆਹ ਦੇਖ ਸਕਦੇ ਹੋਗੇ ਤੁਸੀਂ, ਇਸ ਸਾਈਡ ਪੂਰਾ ਬਹੁਤ ਸੋਹਣਾ ਸਜਾਇਆ ਹੋਇਆ ਹੈਗਾ। ਤੁਹਾਨੂੰ ਮੈਂ ਦਿਖਾ ਦਿੰਦਾ ਵਿੱਚ ਦੀ ਜਾ ਕੇ। ਆਹ ਦੇਖੋ, ਮਹਿੰਗੀਆਂ ਮਹਿੰਗੀਆਂ ਕੁਰਸੀਆਂ, ਮਹਿੰਗੇ ਮਹਿੰਗੇ ਸੋਫੇ। ਆਹ ਦੇਖੋ, ਇਸ ਸਾਈਡ ਹੈਗਾ ਜੀ ਸਟਾਲਾਂ ਦਾ ਕੰਮ, ਬਹੁਤ ਸੋਹਣੀਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਆਹ ਦੇਖ, ਬਹੁਤ ਸੋਹਣਾ ਕੰਮ ਕੀਤਾ ਹੋਇਆ ਸਟਾਲਾਂ ਦਾ। ਇਹ ਖਾਣ ਪੀਣ ਦਾ ਪ੍ਰੋਗਰਾਮ ਹੈ ਇੱਧਰ ਸਾਰਾ। ਉੱਪਰੋਂ ਲੁੱਕ ਦਿਖਾਉਣਾ ਜੀ ਇਹਦੀ। ਆਹ ਦੇਖੋ ਕਿੰਨੀ ਘੈਂਟ ਚੀਜ਼ ਹੈਗੀ। ਆਹ ਦੇਖੋ, ਆਹ ਗੁਲਦਸਤਾ ਕਿੰਨਾ ਸੋਹਣਾ ਬਣਾਇਆ ਹੋਇਆ ਪਿੱਤਲ ਦੀਆਂ ਪਾਈਪਾਂ ਦਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀ ਲੁੱਕ ਹੈ ਜੀ, ਬਹੁਤ ਸੋਹਣਾ ਬਣਾਇਆ ਹੋਇਆ, ਸਜਾਵਟ ਬਹੁਤ ਸੋਹਣੀ ਹੈਗੀ। ਤੁਸੀਂ ਇਸ ਟਾਈਮ 'ਤੇ ਦੇਖ ਰਹੇ ਹੋਗੇ। ਆਹ ਦੇਖੋ, ਆਹ ਦੇਖੋ, ਮਹਿੰਗੇ ਮਹਿੰਗੇ ਸੋਫੇ ਲਾਏ ਹੋਏ ਨੇ ਜੀ ਬੈਠਣ ਵਾਸਤੇ। ਇੱਧਰ ਦਿਖਾਉਣਾ, ਆਹ ਦੇਖੋ, ਪੂਰਾ ਸਫਾਈ ਦਾ ਪੂਰਾ ਪ੍ਰਬੰਧ ਹੈਗਾ। ਇੱਧਰ ਉਹ ਸਟੇਜ ਹੈਗੀ ਖਾਣ ਪੀਣ ਵਾਲੀ ਹੋਣੀ ਅੱਡ। ਆ ਗਈ ਵੱਡੀ ਸਟੇਜ ਜੀ, ਸ਼ਗਨ ਵਗੈਰਾ ਦੀ, ਸਲਾਮੀ ਵਗੈਰਾ ਦੀ। ਇਹ ਆ ਗਿਆ ਸਾਊਂਡ ਸਿਸਟਮ ਲੱਗ ਰਿਹਾ ਇੱਧਰ, ਬਹੁਤ ਤਕੜਾ ਸਿਸਟਮ ਲੱਗ ਰਿਹਾ। ਬਾਈ ਸੈਟਿੰਗ ਕਰੀ ਜਾਂਦੇ ਨੇ ਹਜੇ ਸਮਾਨ ਦੀ। ਇਹ ਬਾਈ ਲੱਗ ਰਹੇ ਨੇ ਸਟੇਜ ਦੀ ਸੈਟਿੰਗ ਕਰਨ ਜੀ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਆਹ ਦੇਖੋ ਜੀ, ਬਹੁਤ ਸੋਹਣਾ ਏਰੀਆ ਹੈਗਾ, ਅੰਦਰੋਂ ਬਹੁਤ ਸੋਹਣਾ ਸਜਾਵਟ ਕੀਤੀ ਹੋਈ ਹੈਗੀ। ਆਹ ਦੇਖੋ ਸਾਰੀ ਇਹ ਕੁਰਸੀਆਂ, ਚੇਅਰ ਵਗੈਰਾ ਵਧੀਆ, ਮਹਿੰਗੇ ਮਹਿੰਗੇ ਟੇਬਲ ਆ ਗਏ, ਠੀਕ ਹੈ। ਇਹ ਆ ਗਈ ਇਸ ਪੈਲਸ ਦੀ ਲੁੱਕ।
ਆਹ ਦੇਖੋ, ਬਹੁਤ ਸੋਹਣੀ ਲੁੱਕ ਆਈ ਪੈਲਸ ਦੀ। ਤੁਸੀਂ ਦੇਖ ਸਕਦੇ ਹੋ ਪੈਲਸ ਦੀ ਕਿੰਨੀ ਸੋਹਣੀ ਲੁੱਕ ਆ ਅੰਦਰਲੀ ਸਾਈਡ ਤੋਂ। ਜਿੱਥੇ ਇਸ ਟਾਈਮ ਤੇ ਖੜੇ ਆਂਗੇ ਆਪਾਂ, ਸ਼ੈੱਡ ਦੇ ਥੱਲੇ ਖੜੇ ਹਾਂ, ਜੋ ਇਹਨਾਂ ਦੇ ਸ਼ੈੱਡ ਬਣਾਇਆ ਹੋਇਆ ਹੈਗਾ। ਆਹ ਦੇਖੋ, ਬਹੁਤ ਸੋਹਣਾ ਪੈਲਸ ਬਣਾਇਆ ਹੋਇਆ। ਹਜੇ ਆਪਾਂ ਅੰਦਰ ਤਾਂ ਨਹੀਂ ਗਏ ਹੈਗੇ, ਦੇਖਦੇ ਹਾਂ ਵੀ ਅੰਦਰ ਦਾ ਕੀ ਪ੍ਰਬੰਧ ਹੈਗਾ, ਕੀ ਸਿਸਟਮ ਹੈਗਾ। ਤੇ ਸਟਾਲਾਂ ਉਧਰ ਸਾਈਡ ਲੱਗੀਆਂ ਨੇ, ਇਹ ਵੇਟਰ ਬਾਈ ਫਿਰਦੇ ਨੇਗੇ ਤੇ ਇਹਨਾਂ ਦੇ ਸਾਹਿਬ ਆਏ ਹੋਏ ਨੇ, ਤਿਆਰੀ ਕਰਾ ਰਹੇ ਨੇ ਇਹਨਾਂ ਨੂੰ। ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਹੈਗੀ ਉਰੇ। ਆਹ ਦੇਖੋ ਜੀ, ਤੁਹਾਨੂੰ ਅੰਦਰੋਂ ਦਿਖਾਉਣੇ ਆ ਇਹਦੀ ਲੁੱਕ, ਅੰਦਰੋਂ ਕਿੱਦਾਂ ਦੀ ਲੁੱਕ ਹੈਗੀ। ਓ ਹੋ ਹੋ, ਗੇਟ ਇਹ ਬਹੁਤ ਭਾਰਾ, ਆਪਾਂ ਖੋਲ੍ਹੇ ਹੀ ਮਸਾਂਗਾ। ਤੁਸੀਂ ਦੇਖ ਸਕਦੇ ਹੋ ਅੰਦਰ ਵੜਦੇ ਹੀ ਸੋਫੇ ਨੇ, ਦੇਖੋ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਆਹ ਦੇਖੋ, ਇੱਧਰ ਵੀ ਸੋਫੇ ਲੱਗਿਆ ਹੈਗਾ, ਇੱਧਰ ਵੀ ਸੋਫਾ ਲੱਗਿਆ ਹੈਗਾ। ਤੇ ਇੱਕ ਗੇਟ ਇਹ ਆ ਗਿਆ, ਇੱਕ ਗੇਟ ਆ ਆ ਗਿਆ ਵੱਡਾ ਗੇਟ ਮੂਹਰੇ। ਆਹ ਦੇਖੋ, ਆਪਾਂ ਹੁਣ ਇਹਦੇ ਅੰਦਰ ਚੱਲਦੇ ਆਂਗੇ। ਹਾਂਜੀ ਦੋਸਤੋ, ਆਪਾਂ ਪੈਲਸ ਦੇ ਅੰਦਰ ਆ ਚੁੱਕੇ ਆਂਗੇ। ਜਿਹੜਾ ਮੇਨ ਹਾਲ ਹੈਗਾ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ। ਇੱਧਰ ਹਜੇ ਕੰਮ ਚੱਲ ਰਿਹਾ ਹੈਗਾ। ਆਹ ਦੇਖੋ, ਆਹ ਪਿੱਲਰ ਦੇਖੋ ਗੋਲ ਗੋਲ ਕਿੰਨਾ ਘੈਂਟ ਲੱਗਦਾ ਹੈਗਾ। ਤੁਹਾਨੂੰ ਲੁੱਕ ਦਿਖਾਣੇ ਆ ਜੀ ਪੈਲਸ ਦੀ, ਕਿੰਨੀ ਘੈਂਟ ਲੁੱਕ ਹੈਗੀ। ਆਹ ਦੇਖੋ, ਅੰਦਰੋਂ ਜਿੰਨਾ ਬਾਹਰੋਂ ਸੋਹਣਾ ਉਦੋਂ ਦੁੱਗਣਾ ਅੰਦਰੋਂ ਸੋਹਣਾ ਹੈਗਾ। ਆਹ ਦੇਖੋ, ਆਹ ਚੀਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਨੇ। ਇਹ ਸਟਾਲਾਂ ਆ ਗਈਆਂ ਸਾਹਮਣੇ ਜੀ, ਇਹ ਬੈਠਣ ਵਾਸਤੇ ਕੁਰਸੀਆਂ, ਖਾਣ ਪੀਣ ਵਾਸਤੇ। ਤੇ ਆਹ ਦੇਖੋ, ਕਿਆ ਬਾਤ ਹੈ, ਬਹੁਤ ਸੋਹਣਾ ਪੈਲਸ ਹੈ ਜੀ, ਮਨ ਖੁਸ਼ ਹੋ ਗਿਆ ਦੇਖ ਕੇ। ਇਹ ਦੇਖੋ ਮਹਿੰਗੀਆਂ ਮਹਿੰਗੀਆਂ ਕੁਰਸੀਆਂ, ਆਹ ਦਿਖਾਣਾ ਤੁਹਾਨੂੰ। ਆਹ ਦੇਖੋ ਮਹਿੰਗੀਆਂ ਮਹਿੰਗੀਆਂ ਕੁਰਸੀਆਂ, ਆਹ ਟੇਬਲਾਂ ਦੇ ਡਿਜ਼ਾਈਨ ਦੇਖੋ ਕਿੰਨੇ ਘੈਂਟ ਲੱਗਦੇ ਨੇਗੇ। ਬਹੁਤ ਸੋਹਣੀ ਚੀਜ਼ ਹੈ ਜੀ। ਉੱਪਰੋਂ ਦਿਖਾਣਾ ਤੁਹਾਨੂੰ ਮੈਂ ਝੂਮਰ। ਆਹ ਦੇਖੋ, ਬਹੁਤ ਜਿੰਨਾ ਸੋਹਣਾ ਕਹਿੰਦੇ ਅੰਦਰੋਂ ਬਾਹਰੋਂ ਆ, ਓਨਾ ਹੀ ਸੋਹਣਾ ਅੰਦਰੋਂ ਆ। ਆਹ ਕੁਰਸੀਆਂ ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇਗੀਆਂ। ਆਹ ਝੂਮਰ ਦੇਖੋ ਜੀ ਕਿੰਨਾ ਘੈਂਟ ਲੱਗਦਾ ਗਾ, ਇਹਦੇ ਵਿੱਚ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ। ਉਹ ਦੇਖੋ, ਬਹੁਤ ਸੋਹਣੀ ਚੀਜ਼ ਬਣਾਈ ਗਈ ਹੈ, ਮਨ ਖੁਸ਼ ਹੋ ਗਿਆ ਇੱਦਾਂ ਦਾ ਪੈਲਸ ਦੇਖ ਕੇ। ਹਾਂ, ਆਹ ਦੇਖੋ ਜੀ ਕਿੰਨੀ ਘੈਂਟ ਆਈਟਮ ਹੈਗੀ, ਬਹੁਤ ਸੋਹਣੀ ਆਈਟਮ ਹੈਗੀ, ਤੁਸੀਂ ਦੇਖ ਸਕਦੇ ਹੋਗੇ।